ਤੁਹਾਨੂੰ ਦੱਸ ਦਈਏ ਕਿ ਇੱਕ Khoj Nidhaan ਪ੍ਰਕਾਸ਼ਿਤ ਕਰਦੇ ਹਾਂ ਅਸੀਂ, ਰਿਸਰਚ ਜਰਨਲ, ਸਾਲ ਦੇ ਵਿੱਚ ਦੋ ਵਾਰੀ ਪ੍ਰਕਾਸ਼ਿਤ ਹੁੰਦਾ। ਅੱਜ ਦੀ ਇਸ ਵਾਰਤਾ ਦੇ ਵਿੱਚ Khoj Nidhaan ਦੇ ਸੱਤਵੇਂ ਅੰਕ ਦੀ ਸੰਪਾਦਕੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦਾ ਵਿਸ਼ਾ ਹੈ ਕਿ ਸਿੱਖ ਚਿੰਤਕ ਅਤੇ ਸਿੱਖ ਅਧਿਐਨ। ਇਹ ਵੀ ਦੱਸ ਦਈਏ ਕਿ Khoj Nidhaan ਦਾ ਸੱਤਵਾਂ ਅੰਕ ਸਿੱਖ ਅਧਿਐਨ ਵਿਸ਼ੇਸ਼ ਅੰਕ ਹੈ ਔਰ ਇਸ ਕਰਕੇ ਇਸ ਦੀ ਸੰਪਾਦਕੀ ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰੀ ਸਮਝੀ। ਇਹਦਾ ਵਿਸ਼ਾ ਹੈ ਕਿ ਸਿੱਖ ਚਿੰਤਕ ਅਤੇ ਸਿੱਖ ਅਧਿਐਨ। ਮਨੁੱਖੀ ਚਿੰਤਨ ਦੀ ਉਤਪਤੀ ਬਾਰੇ ਮੁੱਖ ਦੋ ਧਾਰਨਾਵਾਂ ਹਨ। ਪਹਿਲੀ, ਮਨੁੱਖ ਅਤੇ ਇਸ ਦਾ ਰਹੱਸਮਈ ਜੀਵਨ ਹੈ। ਜੀਵਨ ਦੇ ਰਹੱਸ ਨੂੰ ਸਮਝਣ ਦੇ ਲਈ ਮਨੁੱਖੀ ਚਿੰਤਨ ਹੋਂਦ ਵਿੱਚ ਆਇਆ ਹੈ। ਮੁੱਢ ਕਾਲ ਤੋਂ ਮਨੁੱਖ ਜੀਵਨ ਦੇ ਸੱਚ ਭਾਵ ਰਹੱਸ ਨੂੰ ਸਮਝਣ ਦਾ ਯਤਨ ਕਰਦਾ ਹੈ। ਦੂਜੀ ਧਾਰਨਾ ਹੈ ਕਿ ਮਨੁੱਖ ਆਪਣੀਆਂ ਬੁਨਿਆਦੀ ਲੋੜਾਂ, ਰੋਟੀ, ਕੱਪੜਾ ਅਤੇ ਮਕਾਨ ਆਦਿ ਦੀ ਪੂਰਤੀ ਲਈ ਚਿੰਤਨ ਕਰਦਾ ਹੈ। ਦੋਵਾਂ ਧਾਰਨਾਵਾਂ ਦੇ ਆਧਾਰ ਤੇ ਮਨੁੱਖੀ ਜੀਵਨ ਅਤੇ ਸਮਾਜ ਨੂੰ ਸਮਝਣ ਲਈ ਪਰਾਭੌਤਿਕ ਅਤੇ ਭੌਤਿਕ ਚਿੰਤਨ ਵਿਕਸਿਤ ਹੋਏ ਹਨ। ਮਨੁੱਖੀ ਜੀਵਨ ਅਤੇ ਚਿੰਤਨ ਇੱਕ ਦੂਜੇ ਨਾਲ ਸੰਬੰਧਿਤ ਹਨ। ਮਨੁੱਖ ਨੇ ਮਨ ਦੀ ਖੋਜ ਕਰਕੇ ਅੰਤਮ ਨਿਸ਼ਾਨੇ ਨੂੰ ਪ੍ਰਾਪਤ ਕਰਨਾ ਹੈ। ਭਗਤ ਕਬੀਰ ਜੀ ਦਾ ਸ਼ਬਦ ਹੈ, "ਇਸ ਮਨ ਕੋ ਕੋਈ ਖੋਜੋ ਭਾਈ।" ਖੋਜ ਨਾਲ ਮਨੁੱਖੀ ਚਿੰਤਨ ਨੂੰ ਦਿਸ਼ਾ ਮਿਲਦੀ ਹੈ। ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੀ। ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾਹੀ। ਤੇ Khoj Nidhaan ਦਾ ਇਹ ਉਪਰਾਲਾ ਹੈ ਕਿ ਪੰਜਾਬ ਅਧਿਐਨ ਅਤੇ ਸਿੱਖ ਅਧਿਐਨ ਨਾਲ ਸੰਬੰਧਿਤ ਖੋਜ ਪੱਤਰ ਪ੍ਰਕਾਸ਼ਿਤ ਕੀਤੇ ਜਾਣ। ਇਸ ਅੰਕ ਵਿੱਚ ਸਿੱਖ ਅਧਿਐਨ ਦੀ ਰੂਪਰੇਖਾ ਨੂੰ ਨਿਖਾਰਨ ਅਤੇ ਸਿੱਖ ਚਿੰਤਕਾਂ ਦੇ ਜੀਵਨ, ਕਾਰਜ ਅਤੇ ਯੋਗਦਾਨ ਨਾਲ ਸੰਬੰਧਿਤ ਖੋਜ ਪੱਤਰ ਸ਼ਾਮਲ ਕੀਤੇ ਗਏ ਹਨ। ਧਰਮ ਦਰਸ਼ਨ ਦੀ ਭਾਸ਼ਾ ਚਿੰਤਨ ਅਤੇ ਗਿਆਨ ਮੀਮਾਂਸਾ ਦਾ ਵਿਸ਼ਾ ਹੈ। ਧਰਮ ਅਧਿਐਨ ਅਤੇ ਚਿੰਤਨ ਵਿਆਖਿਆਕਾਰੀ, ਵਿਸ਼ੇਸ਼ ਕਰਕੇ ਵਿਆਖਿਆ ਸ਼ਾਸਤਰ ਦਾ ਪ੍ਰਮੁੱਖ ਸੰਕਲਪ ਹੈ। ਸਿੱਖ ਅਧਿਐਨ ਵਿੱਚ ਚਿੰਤਨ ਲਈ ਢੁਕਵਾਂ ਸ਼ਬਦ ਗੁਰਮਤਿ ਵਿਚਾਰ ਹੈ। ਗੁਰਬਾਣੀ ਦੀ ਸਮਝ ਲਈ ਗੁਰਮਤਿ ਵਿਚਾਰ ਗੁਰੂ ਕਾਲ ਤੋਂ ਨਿਰੰਤਰ ਹੋ ਰਹੀ ਹੈ। ਇਸ ਨਿਰੰਤਰਤਾ ਵਿੱਚ ਯੋਗਦਾਨ ਪਾਉਣ ਵਾਲੇ ਸਿੱਖ ਚਿੰਤਕਾਂ ਦੇ ਯੋਗਦਾਨ ਤੋਂ ਸੇਧ ਲੈਣ ਲਈ ਇਹਨਾਂ ਦੇ ਕਾਰਜਾਂ ਦਾ ਸਿਲਸਿਲੇਵਾਰ ਅਧਿਐਨ ਕਰਨ ਦੀ ਲੋੜ ਹੈ।
ਸਿੱਖ ਚਿੰਤਨ ਦਾ ਮੂਲ ਆਧਾਰ ਗੁਰਬਾਣੀ ਹੈ, ਪਰੰਤੂ ਆਧੁਨਿਕ ਚਿੰਤਨ ਦੇ ਪ੍ਰਭਾਵ ਅਧੀਨ ਗੁਰਬਾਣੀ ਵਿਆਖਿਆ ਭਾਵ ਗੁਰਮਤਿ ਵਿਚਾਰ ਉੱਪਰ ਇਤਿਹਾਸ ਅਤੇ ਰਾਜਨੀਤੀ ਦੇ ਪ੍ਰਭਾਵ ਸਾਫ਼ ਝਲਕ ਰਹੇ ਹਨ। ਆਧੁਨਿਕ ਚਿੰਤਨ ਨੇ ਸਿੱਖ ਚਿੰਤਨ ਦੇ ਰੂਹਾਨੀ ਆਧਾਰ ਨੂੰ ਠੋਸ ਭਾਵ ਇਤਿਹਾਸਕ ਨਜ਼ਰੀਆ ਦਿੱਤਾ ਹੈ। ਇਹ ਕਹਿ ਲਓ ਕਿ ਪਰਾਭੌਤਿਕ ਉੱਪਰ ਭੌਤਿਕਤਾ ਭਾਰੂ ਹੋ ਗਈ। ਆਧੁਨਿਕ ਚਿੰਤਨ ਨੇ ਇੱਕ ਵਾਰ ਅਧਿਆਤਮਿਕਤਾ ਨੂੰ ਹਾਸ਼ੀਏ 'ਤੇ ਧੱਕ ਦਿੱਤਾ ਸੀ। ਅਕਾਦਮਿਕ ਖੇਤਰ ਵਿੱਚ ਅਧਿਆਤਮਿਕਤਾ ਨੂੰ ਅਰਥਹੀਣ ਅਤੇ ਤਰਕਹੀਣ ਕਹਿ ਕੇ ਨਕਾਰ ਦਿੱਤਾ ਗਿਆ ਸੀ। ਆਧੁਨਿਕਤਾ ਦਾ ਦੌਰ ਹੰਢਾਉਣ ਤੋਂ ਪਿੱਛੋਂ ਸੱਭਿਅਕ ਕਹੇ ਜਾਂਦੇ ਮਨੁੱਖ ਦੀਆਂ ਮਨਮੱਤੀ ਕਾਰਵਾਈਆਂ, ਆਪ ਹੁਦਰੇਪਣ, ਹਉਮੈ, ਹੰਕਾਰ, ਵੈਰ ਵਿਰੋਧ, ਹਿੰਸਾ, ਨੈਤਿਕ ਅਤੇ ਸਮਾਜਿਕ ਕਦਰਾਂ ਵਿੱਚ ਗਿਰਾਵਟ ਅਤੇ ਕੁਦਰਤੀ ਨੇਮਾਂ ਦੇ ਉਲਟ ਜੀਵਨ ਵਿਵਹਾਰ ਅਪਣਾਉਣ ਕਰਕੇ ਆਧੁਨਿਕ ਮਨੁੱਖ ਦੇ ਚੇਤੰਨ ਹੋਣ 'ਤੇ ਪ੍ਰਸ਼ਨ ਚਿੰਨ੍ਹ ਲੱਗਦੇ ਹਨ। ਨੈਤਿਕ ਪੱਖ ਤੋਂ ਵੇਖਿਆ ਜਾਵੇ ਤਾਂ ਕੁਦਰਤੀ ਜੀਵ ਜੰਤੂ ਨੈਤਿਕ ਨੇਮਾਂ ਮੁਤਾਬਕ ਚੱਲਦੇ ਹਨ, ਪਰੰਤੂ ਮਨੁੱਖੀ ਜੀਵਨ ਵਿੱਚੋਂ ਅਨੇਕਾਂ ਘਟਨਾਵਾਂ ਭਾਵ ਕੇਸ ਸਾਹਮਣੇ ਹਨ ਜੋ ਮਨੁੱਖ ਦੇ ਅਨੈਤਿਕ ਹੋਣ ਦੀ ਪ੍ਰਤੱਖ ਗਵਾਹੀ ਹਨ। ਇਸ ਤਰ੍ਹਾਂ ਅਨੈਤਿਕ ਵਿਹਾਰ ਗੁਰਬਾਣੀ ਦੀ ਵਿਆਖਿਆ ਦੇ ਖੇਤਰ ਵਿੱਚ ਹੋ ਰਿਹਾ ਹੈ। ਗੁਰਬਾਣੀ ਉਚਾਰਨ ਦੀ ਆੜ ਹੇਠ ਗੁਰਬਾਣੀ ਦੇ ਸ਼ੁੱਧ ਪਾਠ ਨੂੰ ਨਵਾਂ ਰੂਪ ਦੇਣ ਦੀਆਂ ਕੋਸ਼ਿਸ਼ਾਂ ਪਨਪ ਰਹੀਆਂ ਹਨ। ਗੁਰਬਾਣੀ ਦੀ ਮਨਮੱਤ ਵਿਆਖਿਆ ਨੂੰ ਠੱਲ੍ਹਣ ਲਈ ਗੁਰਬਾਣੀ ਵਿਆਖਿਆ ਦੇ ਖੇਤਰ ਵਿੱਚ ਯੋਗਦਾਨ ਪਾਉਣ ਵਾਲੇ ਚਿੰਤਕਾਂ ਦੇ ਕਾਰਜ ਅਤੇ ਜੀਵਨ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਅਜੋਕੇ ਸਿੱਖ ਚਿੰਤਨ ਦੇ ਰੁਝਾਨ ਸਮਝਣ ਲਈ ਸਿੱਖ ਚਿੰਤਨ ਦੀ ਮੌਲਿਕਤਾ ਨੂੰ ਸਮਝਣਾ ਜ਼ਰੂਰੀ ਹੈ। ਗੁਰੂ ਨਾਨਕ ਦੇਵ ਜੀ ਨੇ ਨਵੇਂ ਰੂਹਾਨੀ ਆਧਾਰ 'ਤੇ ਸਿੱਖ ਮੱਤ ਦੀ ਨੀਂਹ ਰੱਖੀ ਹੈ। ਸਿੱਖ ਧਰਮ ਦੇ ਹੋਂਦ ਵਿੱਚ ਆਉਣ ਤੋਂ ਪਹਿਲਾਂ ਸੰਸਾਰ ਦੀਆਂ ਪ੍ਰਮੁੱਖ ਧਾਰਮਿਕ ਪਰੰਪਰਾਵਾਂ ਆਪਣੀ ਪਹਿਚਾਣ ਕਾਇਮ ਕਰ ਚੁੱਕੀਆਂ ਸਨ।
ਗੁਰੂ ਸਾਹਿਬ ਨੇ ਸਥਾਪਿਤ ਪਛਾਣਾਂ ਤੋਂ ਨਿਰਾਲੀ ਅਧਿਆਤਮਿਕ ਆਧਾਰ 'ਤੇ ਸਿੱਖੀ ਦੀ ਨੀਂਹ ਰੱਖੀ ਹੈ। ਇਸ ਨਵੀਂ ਪਰੰਪਰਾ ਦਾ ਵਿਲੱਖਣ ਪਹਿਲੂ ਇਹ ਹੈ ਕਿ ਇਸ ਦਾ ਸਰਬ ਸਾਂਝਾ ਸੰਦੇਸ਼ ਵਿਭਿੰਨ ਪਹਿਚਾਣਾਂ ਨਾਲ ਸੰਬੰਧਿਤ ਲੋਕਾਂ ਨੂੰ ਆਪਸ ਵਿੱਚ ਮਿਲਾਉਂਦਾ ਹੈ। ਸ਼ਾਇਦ ਇਸ ਕਰਕੇ ਪ੍ਰਚਲਿਤ ਪਹਿਚਾਣਾਂ ਵਿੱਚ ਨਵੇਂ ਭਾਵ ਸਿੱਖ ਧਰਮ ਦੀ ਪਹਿਚਾਣ ਨੂੰ ਇਤਿਹਾਸਕਾਰਾਂ ਨੇ ਪਹਿਲਾਂ ਸਥਾਪਿਤ ਪਰੰਪਰਾਵਾਂ ਦੇ ਸੰਦਰਭ ਵਿੱਚ ਇੱਕ ਸਾਂਝੀ ਪਰੰਪਰਾ ਵਜੋਂ ਪੇਸ਼ ਕੀਤਾ ਹੈ ਅਤੇ ਇਸ ਦੇ ਚਿੰਤਨ ਦੀ ਵਿਲੱਖਣਤਾ ਵੱਲ ਉਹਨਾਂ ਨੇ ਘੱਟ ਧਿਆਨ ਦਿੱਤਾ ਹੈ। ਸਿੱਖ ਅਧਿਐਨ ਦੇ ਸਰਵੇਖਣ ਤੋਂ ਪਤਾ ਲੱਗਦਾ ਹੈ ਕਿ ਬਹੁਤੇ ਵਿਦਵਾਨਾਂ ਨੇ ਸਿੱਖ ਪਹਿਚਾਣ ਦੀ ਵਿਲੱਖਣਤਾ ਦੇ ਸਿਧਾਂਤਕ ਆਧਾਰਾਂ ਨੂੰ ਸਮਝਣ ਦੀ ਬਜਾਏ ਸਿੱਖੀ ਨੂੰ ਇਤਿਹਾਸਕ ਪ੍ਰਕਿਰਿਆ ਜਾਂ ਪ੍ਰਚਲਿਤ ਪਰੰਪਰਾਵਾਂ ਦੀ ਲਗਾਤਾਰਤਾ ਵਿੱਚ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਸਿੱਖ ਪਹਿਚਾਣ ਦੀ ਵਿਲੱਖਣਤਾ ਨੂੰ ਨਾ ਸਮਝਣਾ ਜਾਂ ਇਸ ਪਾਸੇ ਵੱਲ ਧਿਆਨ ਨਾ ਦੇਣ ਵਾਲੇ ਇਤਿਹਾਸਕਾਰਾਂ ਦੀਆਂ ਧਾਰਨਾਵਾਂ ਨੂੰ ਤਿੰਨ ਕਿਸਮਾਂ ਵਿੱਚ ਵੰਡਿਆ ਜਾ ਸਕਦਾ ਹੈ। ਪਹਿਲੇ ਉਹ ਜੋ ਸਿੱਖ ਪਰੰਪਰਾ ਨੂੰ ਪੂਰਬਲੀ ਪਰੰਪਰਾ ਦਾ ਹਿੱਸਾ ਮੰਨਦੇ ਹਨ। ਦੂਸਰੇ ਉਹ ਜਿਹੜੇ ਸਿੱਖ ਪਹਿਚਾਣ ਨੂੰ ਇਤਿਹਾਸਕ ਘਟਨਾਵਾਂ ਨਾਲ ਜੋੜ ਕੇ ਇਹ ਧਾਰਨਾ ਬਣਾਉਂਦੇ ਹਨ ਕਿ ਸਿੱਖ ਪਹਿਚਾਣ ਗੁਰੂ ਸਾਹਿਬਾਨ ਤੋਂ ਪਿੱਛੋਂ ਵਿਕਸਿਤ ਹੋਈ ਹੈ। ਇਹ ਧਾਰਨਾ ਇੱਕ ਤਰ੍ਹਾਂ ਨਾਲ ਪਹਿਲੀ ਧਾਰਨਾ ਦੀ ਹੀ ਉਪਜ ਹੈ। ਸਿੱਖ ਪਹਿਚਾਣ ਨੂੰ ਇਤਿਹਾਸਕ ਘਟਨਾਵਾਂ ਨਾਲ ਜੋੜ ਕੇ ਸਮਝਣ ਦੀ ਵਿਧੀ ਵਿੱਚੋਂ ਇਹਨਾਂ ਨੇ ਸਿੱਖ ਪਹਿਚਾਣ ਬਾਰੇ ਇਤਿਹਾਸਕ ਤੱਥਾਂ ਦੇ ਆਧਾਰ 'ਤੇ ਕੁਝ ਪ੍ਰਸ਼ਨ ਖੜ੍ਹੇ ਕੀਤੇ ਹਨ। ਤੀਸਰੀ ਧਿਰ ਵਿੱਚ ਉਹ ਇਤਿਹਾਸਕਾਰ ਸ਼ਾਮਲ ਕੀਤੇ ਜਾ ਸਕਦੇ ਹਨ ਜੋ ਸਿੱਖ ਪਹਿਚਾਣ ਨੂੰ ਸਿੱਖੀ ਦੇ ਸੰਦਰਭ ਵਿੱਚ ਸਮਝਣ ਦੀ ਬਜਾਏ ਇਸ ਨੂੰ ਹਿੰਦੂ ਜਾਂ ਮੁਸਲਿਮ ਪਰੰਪਰਾ ਵਿੱਚੋਂ ਕਿਸੇ ਇੱਕ ਨਾਲ ਜੋੜ ਦਿੰਦੇ ਹਨ ਜਾਂ ਸਿੱਖੀ ਨੂੰ ਇਹਨਾਂ ਦੋਵਾਂ ਵਿੱਚੋਂ ਵਿਕਸਿਤ ਹੋਈ ਪਰੰਪਰਾ ਮੰਨ ਲੈਂਦੇ ਹਨ। ਉਪਰੋਕਤ ਧਾਰਨਾਵਾਂ ਸਿੱਖ ਮੱਤ ਨੂੰ ਕਾਲ ਦੇ ਜਾਂ ਹੋਂਦ ਦੇ ਦਾਇਰੇ ਵਿੱਚ ਬੰਨ੍ਹ ਦਿੰਦੀਆਂ ਹਨ। ਇਸ ਕਰਕੇ ਸਿੱਖ ਚਿੰਤਨ ਦੀ ਮੌਲਿਕਤਾ ਉਜਾਗਰ ਨਹੀਂ ਹੁੰਦੀ। ਅਜੋਕੇ ਚਿੰਤਨ ਦੇ ਸੱਚ ਨੂੰ ਸਥਿਰ ਮੰਨਣ ਦੀ ਬਜਾਏ ਇਹ ਦਲੀਲ ਦਿੱਤੀ ਹੈ ਕਿ ਮਨੁੱਖ ਹਰ ਸਮੇਂ ਸੱਚ ਨੂੰ ਆਪਣੇ ਨਜ਼ਰੀਏ ਨਾਲ ਸਮਝਦਾ ਹੋਇਆ ਇਸ ਦੀ ਨਵੀਂ ਵਿਆਖਿਆ ਕਰਦਾ ਹੈ। ਸੱਚ ਦੀ ਵਿਆਖਿਆ ਇਕਸਾਰ, ਇਕਹਿਰੀ ਜਾਂ ਸਥਿਰ ਨਹੀਂ ਹੁੰਦੀ। ਇਸ ਕਰਕੇ ਸੱਚ ਨੂੰ ਵਿਆਖਿਆ ਨਿਰਧਾਰਤ ਕਰਦੀ ਹੈ। ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਵਿਆਖਿਆ ਨੂੰ ਪਾਠਕ ਜਾਂ ਸਰੋਤ ਆਪਣੇ ਨਜ਼ਰੀਏ ਨਾਲ ਸਮਝਦਾ ਹੈ। ਇਸ ਕਰਕੇ ਵਿਆਖਿਆਕਾਰ ਵੱਲੋਂ ਕੀਤੀ ਵਿਆਖਿਆ ਕੇਵਲ ਉਸ ਦਾ ਸੱਚ ਹੁੰਦੀ ਹੈ। ਇਸ ਸੰਦਰਭ ਵਿੱਚ ਵੇਖਿਆ ਜਾਵੇ ਤਾਂ ਭਵਿੱਖ ਜਾਂ ਸਮੇਂ ਦੀਆਂ ਲੋੜਾਂ ਮੁਤਾਬਕ ਧਰਮ ਦੀ ਵਿਆਖਿਆ ਹੁੰਦੀ ਰਹੇਗੀ। ਸੁਭਾਵਿਕ ਹੀ ਜਿਹੜੇ ਧਰਮਾਂ ਦੇ ਦੈਵੀ ਸੰਦੇਸ਼ ਇਸ ਵਿਆਖਿਆ ਦੇ ਸਮਰੱਥ ਹੋਣਗੇ, ਉਹ ਜੀਵਤ ਰਹਿਣਗੇ। ਇਸ ਦ੍ਰਿਸ਼ਟੀ ਤੋਂ ਵੇਖਿਆ ਜਾਵੇ ਤਾਂ ਗੁਰਬਾਣੀ ਵਿੱਚ ਪੇਸ਼ ਹੋਇਆ ਅਕਾਲ ਪੁਰਖ ਭਾਵ ਸੱਚ ਹਰ ਦਿਨ ਨਵਾਂ ਅਤੇ ਤਾਜ਼ਾ ਹੈ। ਗੁਰਬਾਣੀ ਦਾ ਸ਼ਬਦ ਹੈ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਸਿੱਖ ਚਿੰਤਨ ਦਾ ਮੁੱਖ ਉਦੇਸ਼ ਗੁਰਬਾਣੀ ਦੇ ਸਿਧਾਂਤ ਨੂੰ ਸਮਝਣਾ ਹੈ। ਗੁਰਬਾਣੀ ਦੀ ਸਮਝ ਸਮੇਂ ਨਾਲ ਬਦਲਦੀ ਰਹਿੰਦੀ ਹੈ। ਸਮੇਂ ਦੀ ਲੋੜ ਮੁਤਾਬਕ ਗੁਰਬਾਣੀ ਵਿਆਖਿਆ ਬੇਸ਼ੱਕ ਧਾਰਮਿਕ ਸਮੇਂ ਦੀ ਲੋੜ ਮੁਤਾਬਕ ਗੁਰਬਾਣੀ ਵਿਆਖਿਆ ਬੇਸ਼ੱਕ ਬਦਲਦੀ ਹੈ, ਪਰੰਤੂ ਗੁਰਬਾਣੀ ਲਈ ਧਰਮ ਗ੍ਰੰਥਾਂ ਦੇ ਅਧਿਐਨ ਲਈ ਨਵੀਆਂ ਦ੍ਰਿਸ਼ਟੀਆਂ, ਵਿਸ਼ੇਸ਼ ਕਰਕੇ ਧਾਰਮਿਕ ਵਿਆਖਿਆ ਸ਼ਾਸਤਰ ਦੀਆਂ ਵਿਧੀਆਂ ਦੀ ਮਦਦ ਲੈਣਾ ਅਤੇ ਵਿਸ਼ਵ ਪੱਧਰ 'ਤੇ ਪੈਦਾ ਹੋ ਰਹੀਆਂ ਸਮੱਸਿਆਵਾਂ ਦੇ ਬਦਲ ਲਈ ਸਿੱਖ ਦ੍ਰਿਸ਼ਟੀਕੋਣ ਤੋਂ ਯੋਗਦਾਨ ਪਾਉਣਾ ਹੈ। ਗੁਰਮਤਿ ਚਿੰਤਨ ਵਿੱਚ ਭੂਮਿਕਾ ਨਿਭਾਉਣ ਵਾਲੇ ਸਿੱਖ ਚਿੰਤਕਾਂ ਦੇ ਜੀਵਨ ਅਤੇ ਕਾਰਜਾਂ ਤੋਂ ਸੇਧ ਲੈਣ ਲਈ Khoj Nidhaan ਦੇ ਇਸ ਅੰਕ ਵਿੱਚ ਸਿੱਖ ਅਧਿਐਨ ਦੀ ਅਜੋਕੀ ਸਥਿਤੀ ਅਤੇ ਸਿੱਖ ਚਿੰਤਕਾਂ ਨਾਲ ਸੰਬੰਧਿਤ ਖੋਜ ਪੱਤਰ ਪ੍ਰਕਾਸ਼ਿਤ ਕੀਤੇ ਜਾ ਰਹੇ ਹਨ। ਸਿੱਖ ਚਿੰਤਕਾਂ ਦੀ ਸੂਚੀ ਕਾਫੀ ਲੰਮੀ ਹੈ। ਇਸ ਅੰਕ ਵਿੱਚ 6 ਖੋਜ ਪੱਤਰ ਸ਼ਾਮਲ ਕੀਤੇ ਹਨ। ਆਉਣ ਵਾਲੇ ਅੰਕ ਵਿੱਚ ਸਿੱਖ ਚਿੰਤਕਾਂ ਅਤੇ ਸਿੱਖ ਅਧਿਐਨ ਦੇ ਨਾਲ ਸੰਬੰਧਿਤ ਖੋਜ ਪੱਤਰ ਪ੍ਰਕਾਸ਼ਿਤ ਕੀਤੇ ਜਾਣਗੇ।
ਸੰਪਾਦਕੀ ਇੱਥੇ ਖਤਮ ਹੁੰਦੀ ਹੈ। ਇਹਦੇ ਨਾਲ ਹੀ ਆਪ ਨੂੰ ਇਹ ਜਾਣਕਾਰੀ ਦੇ ਰਹੇ ਹਾਂ ਕਿ ਜੇਕਰ ਤੁਸੀਂ Khoj Nidhaan ਨੂੰ ਪੜ੍ਹਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਦੀ ਵੈਬਸਾਈਟ 'ਤੇ ਜਾ ਕੇ ਇਕੱਲਾ ਤੁਸੀਂ Khoj Nidhaan ਲਿਖੋਗੇ, ਕਿਵੇਂ ਤੁਸੀਂ ਪ੍ਰਾਪਤ ਕਰਨਾ ਹੈ, ਇਹਦੀ ਸਾਰੀ ਜਾਣਕਾਰੀ ਤੁਹਾਨੂੰ ਵੈਬਸਾਈਟ 'ਤੇ ਮਿਲ ਜਾਏਗੀ। ਔਰ ਅਸੀਂ ਇਹ ਯਤਨ ਕਰਾਂਗੇ ਕਿ ਪੁਰਾਣੇ Khoj Nidhaan ਦੇ ਅੰਕਾਂ ਦੇ ਕੁਝ ਖੋਜ ਪੱਤਰ ਆਪ ਜੀ ਦੇ ਨਾਲ ਅਸੀਂ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਂਝੇ ਕਰਦੇ ਰਹਾਂਗੇ। ਇਹ ਵਾਰਤਾ ਤੁਹਾਨੂੰ ਕਿੱਦਾਂ ਦੀ ਲੱਗੀ, ਇਹਦੇ ਨਾਲ ਸੰਬੰਧਿਤ ਤੁਸੀਂ ਆਪਣੇ ਕਮੈਂਟ ਇਸ ਕਮੈਂਟ ਬਾਕਸ ਦੇ ਵਿੱਚ ਪਾ ਸਕਦੇ ਹੋ ਜਾਂ ਸਾਨੂੰ ਈਮੇਲ ਕਰ ਸਕਦੇ ਹੋ। ਅਤੇ ਸਾਡੀ Khoj Nidhaan ਦੀ ਜਿਹੜੀ ਈਮੇਲ ਹੈ, ਉਹ ਹੈ ਕਿ khojnidhaan2020@gmail.com। ਅਤੇ ਇਹਦੇ ਨਾਲ ਸੰਬੰਧਿਤ ਜੇਕਰ ਕੋਈ ਤੁਸੀਂ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ Khoj Nidhaan ਦੀ ਵੈਬਸਾਈਟ 'ਤੇ ਜਾ ਕੇ ਜਾਂ ਇਹਦਾ ਇੱਕ ਫੋਨ ਨੰਬਰ ਹੈ, ਮੋਬਾਈਲ ਨੰਬਰ 9465568052। ਮੈਂ ਦੁਬਾਰਾ ਫੇਰ ਫੋਨ ਨੰਬਰ ਬੋਲ ਰਿਹਾ ਹਾਂ, 9465568052। ਇਸ ਦੇ ਉੱਪਰ ਤੁਸੀਂ WhatsApp ਦੇ ਰਾਹੀਂ ਆਪਣਾ ਕੋਈ ਸੰਦੇਸ਼, ਮੈਸੇਜ ਭੇਜ ਸਕਦੇ ਹੋ ਜਾਂ ਕੋਈ ਜਾਣਕਾਰੀ ਲੈ ਸਕਦੇ ਹੋ। ਤੁਸੀਂ ਇਹ ਵਾਰਤਾ ਸੁਣੀ, ਤੁਹਾਡਾ ਧੰਨਵਾਦ। ਅਖੀਰ ਦੇ ਵਿੱਚ ਤੁਹਾਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਇਸ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।